ਉਹ ਕੋਈ ਨਹੀਂ, ਪ੍ਰੈਸ਼ਰ ਬਹੁਤ ਆ।
ਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜੀ ਅੱਜ ਪੁਲ ਦੇ ਉੱਪਰ ਅੱਗ ਲੱਗੀ ਟਰੱਕ ਨੂੰ, ਤੇ ਉਹ ਕਿੰਨਾ ਕੁ ਨੁਕਸਾਨ ਹੋਇਆ ਉਹਦਾ?
ਅੱਜ ਸਵੇਰੇ 7:20 ਦੇ ਉੱਤੇ ਕਿਸੇ ਰਾਹਗੀਰ ਨੇ, ਸੰਤੋਖ ਸਿੰਘ ਨਾਮ ਦਾ ਕੋਈ ਵਿਅਕਤੀ ਸੀਗਾ, ਤੇ ਉਹਨੇ ਫਾਇਰ ਬ੍ਰਿਗੇਡ ਦੇ ਵਿੱਚ ਆ ਕੇ ਸੂਚਨਾ ਦਿੱਤੀ ਕਿ ਓਰੀ ਟਾਵਰ ਹੈ, ਓਰੀ ਟਾਵਰ ਦੇ ਸਾਹਮਣੇ ਪੁਲ ਦੇ ਉੱਤੇ ਇੱਕ ਟਰੱਕ ਨੂੰ ਅੱਗ ਲੱਗ ਗਈ ਹੈ।
ਹਾਂਜੀ,
7:21 ਤੇ ਤੁਰੰਤ ਸਾਡੀਆਂ ਗੱਡੀਆਂ ਇੱਥੋਂ ਨਿਕਲੀਆਂ ਔਰ ਜਾ ਕੇ ਮੌਕੇ ਤੇ ਦੇਖਿਆ ਕਿ ਟਰੱਕ ਦਾ ਕੈਬਨ ਨੂੰ ਅੱਗ ਲੱਗੀ ਹੋਈ ਸੀ ਔਰ ਸ਼ਾਰਟ ਸਰਕਟ ਦੇ ਨਾਲ ਜਿਹੜਾ ਅੱਗ ਲੱਗੀ ਹੈ। ਤੇ ਡਰਾਈਵਰ ਨੇ ਫਟਾਫਟ ਬੜੀ ਚੁਸਤੀ ਦੇ ਨਾਲ, ਜਦੋਂ ਉਹਨੂੰ ਪਤਾ ਲੱਗਿਆ ਕਿ ਮੇਰੇ ਕੈਬਨ ਦੇ ਵਿੱਚ ਅੱਗ ਲੱਗ ਗਈ ਆ, ਆਪਣੇ ਟਰੱਕ ਨੂੰ ਪੁਲ ਦੇ ਉੱਪਰ ਹੀ ਸਾਈਡ ਦੇ ਉੱਤੇ ਉਹਨੇ ਲਗਾ ਕੇ ਪਾਰਕ ਕਰ ਲਿਆ। ਨਾਲ ਦੀ ਨਾਲ ਸਾਡੀਆਂ ਗੱਡੀਆਂ ਪਹੁੰਚੀਆਂ ਤੇ ਅੱਗ ਬੁਝਾਈ। ਇਹ ਜੋ ਟਰੱਕ ਹੈ, ਇਹਦੇ ਵਿੱਚ ਜੋ ਟੈਂਕਰ ਸੀਗਾ HCl, ਜਿਹੜਾ ਹਾਈਡਰੋਕਲੋਰਾਈਡ ਜਿਹੜਾ ਕੈਮੀਕਲ ਸੀਗਾ ਇਹਦੇ ਵਿੱਚ, ਡੇਰਾਬੱਸੀ ਤੋਂ ਇਹ ਟੈਂਕਰ ਲੋਡ ਕਰਕੇ ਅੰਮ੍ਰਿਤਸਰ ਨੂੰ ਲੈ ਕੇ ਜਾ ਰਿਹਾ ਸੀਗਾ ਔਰ ਸਾਡੇ ਫਗਵਾੜਾ ਸ਼ਹਿਰ ਦੇ ਵਿੱਚ, ਬਿਲਕੁਲ ਸ਼ਹਿਰ ਦੇ ਵਿੱਚ ਪੁਲ ਦੇ ਉੱਤੇ ਅਚਾਨਕ ਹੀ ਸ਼ਾਰਟ ਸਰਕਟ ਹੋ ਗਿਆ ਤੇ ਪਰਮਾਤਮਾ ਦੀ ਕਿਰਪਾ ਰਹੀ ਕਿ ਫਾਇਰ ਬ੍ਰਿਗੇਡ ਦੇ ਬਿਲਕੁਲ ਨੇੜੇ ਸੀਗਾ। ਜੇਕਰ ਕੋਈ ਦੇਰ ਹੋ ਜਾਂਦੀ ਤਾਂ ਕੋਈ ਬਹੁਤ ਵੱਡਾ ਦੁਖਾਂਤ, ਕਿਉਂਕਿ ਕੈਮੀਕਲ ਦਾ ਟਰੱਕ ਸੀਗਾ, ਬਹੁਤ ਵੱਡਾ ਦੁਖਾਂਤ ਹੋ ਸਕਦਾ ਸੀਗਾ। ਔਰ ਸਾਡੇ ਬਹਾਦਰ ਫਾਇਰ ਫਾਈਟਰਾਂ ਨੇ ਤੁਰੰਤ ਜਾ ਕੇ ਘਟਨਾ ਦੇ ਉੱਤੇ ਕਾਬੂ ਕੀਤਾ। ਤੇ ਮੈਨੂੰ ਜੋ ਮੇਰੇ ਸਟਾਫ ਨੇ ਦੱਸਿਆ ਕਿ ਟਰੱਕ ਕੋਈ ਖਸਤਾ ਹਾਲਤ ਦੇ ਵਿੱਚ ਸੀਗਾ ਔਰ ਕੰਪਨੀ ਦੇ ਮਾਲਕਾਂ ਨੂੰ ਜਾਂ ਪੰਜਾਬ ਦੇ ਵਿੱਚ ਜਿੰਨੇ ਵੀ ਜੋ ਟਰੱਕ ਟਰਾਂਸਪੋਰਟੇਸ਼ਨ ਕਰਦੇ ਨੇ ਕੈਮੀਕਲ ਪਦਾਰਥਾਂ ਦੀ, ਪੰਜਾਬ ਦੇ ਇੱਕ ਖੁੰਝੇ ਤੋਂ ਦੂਜੇ ਖੁੰਝੇ ਤੱਕ ਲੈ ਕੇ ਟਰਾਂਸਪੋਰਟੇਸ਼ਨ ਕਰਦੇ ਨੇ, ਉਹਨਾਂ ਸਾਰੇ ਡਰਾਈਵਰ ਭਰਾਵਾਂ ਨੂੰ, ਕੰਪਨੀਆਂ ਦੇ ਮਾਲਕਾਂ ਨੂੰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਜੋ ਵੀ ਜਿਹੜੇ ਖਤਰਨਾਕ ਪਦਾਰਥ ਜਿਨ੍ਹਾਂ ਦੀ ਟਰਾਂਸਪੋਰਟੇਸ਼ਨ ਤੁਹਾਡੇ ਵਾਹੀਕਲਾਂ ਦੁਆਰਾ ਕੀਤੀ ਜਾਂਦੀ ਹੈ, ਤੁਹਾਡਾ ਸਟਾਫ ਜੋ ਵੀ ਉਹਨਾਂ ਨੂੰ ਡਰਾਈਵ ਕਰਕੇ ਪੰਜਾਬ ਦੇ ਵਿੱਚੋਂ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਲੈ ਕੇ ਜਾਂਦੇ ਆ, ਉਹ ਤੁਹਾਡੇ ਵੈਲ ਕੁਆਲੀਫਾਈਡ ਡਰਾਈਵਰ ਹੋਣੇ ਚਾਹੀਦੇ ਨੇ। ਤੁਹਾਡੀਆਂ ਗੱਡੀਆਂ ਬਿਲਕੁਲ ਦਰੁਸਤ ਹਾਲਤ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ, ਉਹਨਾਂ ਦੀਆਂ ਬ੍ਰੇਕਾਂ, ਉਹਨਾਂ ਦਾ ਸਰਵਿਸ ਪ੍ਰੋਪਰ ਟਾਈਮ ਤੇ ਹੋਣੀ ਚਾਹੀਦੀ ਹੈ ਔਰ ਬਿਲਕੁਲ ਸੇਫ ਤਰੀਕੇ ਨਾਲ ਇਹਨਾਂ ਦੀ ਟਰਾਂਸਪੋਰਟੇਸ਼ਨ ਕੀਤੀ ਜਾਵੇ, ਤਾਂ ਜੋ ਸਾਡੇ ਪੰਜਾਬ ਦੇ ਵਿੱਚ ਕਿਤੇ ਵੀ ਕੋਈ ਕੈਮੀਕਲ ਨੂੰ ਲੈ ਕੇ, ਐਲਪੀਜੀ ਟੈਂਕਰਾਂ ਨੂੰ ਲੈ ਕੇ ਜਾਂ ਕੋਈ ਵੱਡਾ ਦੁਖਾਂਤ ਨਾ ਵਾਪਰੇ। ਸੋ ਇਹਨਾਂ ਚੀਜ਼ਾਂ ਦਾ ਆਪਾਂ ਰਲ ਮਿਲ ਕੇ ਜਿਹੜਾ ਹੈਗਾ ਸਾਵਧਾਨ ਹੋ ਕੇ ਇਹਨਾਂ ਨੂੰ ਆਪਾਂ ਨੇ ਕੰਮ ਕਰਨਾ ਹੈ। ਔਰ ਤੁਹਾਡੇ ਨਿਊਜ਼ ਚੈਨਲ Doaba 24 ਦੇ ਰਾਹੀਂ, ਮਾਧਿਅਮ ਰਾਹੀਂ ਮੈਂ ਨਹੀਂ ਹੈ, ਕੋਈ ਵੀ ਘਟਨਾ ਵਾਪਰਦੀ ਹੈ ਤਾਂ ਫਾਇਰ ਬ੍ਰਿਗੇਡ ਫਗਵਾੜਾ ਦਾ ਨੰਬਰ 01824 261944 ਦੇ ਉੱਤੇ ਆਪਾਂ ਸੰਪਰਕ ਕਰਕੇ ਆਪਣੀ ਸੂਚਨਾ ਦੇਣੀ ਹੈ, ਤਾਂ ਜੋ ਫਗਵਾੜਾ ਸ਼ਹਿਰ ਵਾਸੀਆਂ ਨੂੰ ਸਮੇਂ ਸਿਰ ਕੋਈ ਹੰਗਾਮੀ ਸਥਿਤੀ ਦੇ ਵਿੱਚ ਫਾਇਰ ਬ੍ਰਿਗੇਡ ਫਗਵਾੜਾ ਆਪਣੀਆਂ ਸੇਵਾਵਾਂ ਤੁਰੰਤ ਪ੍ਰਦਾਨ ਕਰ ਸਕੇ। ਧੰਨਵਾਦ ਜੀ।